ਓ ਯਾਰ ਠੰਡ ਹੈਗੀ ਆ, ਇੰਨਾ ਪੈਸਾ ਜੋੜ ਕੇ ਤੂੰ ਕਿੱਥੇ ਲੈ ਜਾਣਾ ਆ? ਬਰਾਂਡਿਆਂ ਮੂਹਰੇ ਕੱਪੜਾ ਪਾਈ ਬੈਠਾ, ਕੋਈ ਸੀਸੇ ਸੂਸੇ ਲਵਾ ਲਾ।
<laughs> ਓ ਜਾ ਯਾਰ, ਠੰਡ ਕਿਹੜੀ, 15 ਦਿਨਾਂ ਦੀ ਠੰਡ ਰਹਿ ਗਈ ਆ ਸਾਰੀ। ਜਦੋਂ ਗਰਮੀਆਂ 'ਚ ਚੱਕਤਾ ਨਾ ਕੱਪੜਾ ਨਾ, ਤੇ ਹਵਾ ਬਾਰੀਆਂ ਵਿੱਚ ਦੀ ਕੂਲਰ ਨੂੰ ਆਉਂਦੀ ਐ।
ਚੱਲ ਫਿਰ ਚੱਲਦਾ ਮੈਂ ਘਰੇ।
ਉਹ ਨਹੀਂ ਨਹੀਂ, ਆ ਜਾ, ਖੇਤ ਗੇੜਾ ਮਾਰ ਕੇ ਆਉਣੇ ਆ।
ਠੀਕ। ਤੇਰੀ ਤਾਂ ਯਾਰ ਸਰੋਂ ਵੀ ਮੰਦੀ ਜੀ ਆ। ਉਹ ਆ ਕੀ ਬੂਟ ਤਾਂ ਗੋਹੇ ਵਾਲੇ ਪਾਈ ਫਿਰਦਾ ਤੂੰ, ਇੰਨੇ ਪੈਸੇ ਆ, ਕੋਈ ਚੱਜ ਦੇ ਪਾ ਲਿਆ ਕਰ ਯਾਰ।
ਉਹ ਜਾ ਓਏ, ਇਹਦੀਆਂ ਸਹੂਲਤਾਂ ਦਾ ਪਤੰਦਰਾ ਤੈਨੂੰ ਪਤਾ ਹੀ ਨਹੀਂ। ਭਲਾ ਪਾਣੀ ਵਿੱਚ ਦੀ ਲੰਘ ਜਾ, ਮਜਾਲ ਆ ਤਿਉਂਕਾ ਵੀ ਬੂਟਾਂ 'ਚ ਪੈ ਜੇ।
ਚੱਲ ਮੈਂ ਚੱਲਦਾ ਯਾਰ ਘਰੇ।
ਉਹ ਨਹੀਂ ਨਹੀਂ, ਆ ਜਾ, ਮੋਟਰ ਤੇ ਮਾੜਾ ਜਿਹਾ ਨਾ ਖਾਲਾ ਭਰੇ ਅੱਗੇ ਸਪਰੇਅ ਕਰਨੀ ਆ।
ਚੱਲ ਫਿਰ। ਓਏ ਆਹ ਕੀ ਓਏ, ਹੋਰ ਕੰਜੂਸੀ ਤਾਂ ਤੇਰੀ ਠੀਕ ਆ ਜਿਹੜੀ ਤੂੰ ਕਰੀ ਜਾਂਦਾ, ਇਹਦੇ ਤੇ ਕੋਠਾ ਕੂਠਾ ਪਾ ਲਾ, ਮੀਂਹ ਮੂੰਹ 'ਚ ਹੱਥ ਲਵਾਏਂਗਾ ਯਾਰ।
ਉਹ ਨਹੀਂ ਓਏ, ਤੈਨੂੰ ਅਸਲੀ ਪਤਾ ਹੀ ਨਹੀਂਗਾ। ਜੇ ਇਹਨੂੰ ਕਮਰਾ ਪਾਤਾ ਇਹਦੇ ਤੇ, ਇਹ ਤਾਂ ਗਰਮੀਆਂ 'ਚ ਗਰਮ ਹੋ ਕੇ ਫਿਊਜ਼ ਹੀ ਉਡਾਈ ਜਾਂਦਾ। ਗਰਮੀਆਂ 'ਚ ਐਂ ਪੱਲੀ ਚੱਕ ਦੇਈਦੀ ਆ, ਮਜਾਲ ਆ ਫਿਊਜ਼ ਉੱਡ ਜੇ।
ਉਹ ਜਿੰਦਰ ਕੇ ਟੋਏ 'ਚ ਜਿੱਥੇ ਮੱਝਾਂ ਦਾ ਪਿਸ਼ਾਬ ਜਾਂਦਾ ਹਨਾ, ਉੱਥੇ ਮੱਛੀਆਂ ਫਿਰਦੀਆਂ।
ਉਹ ਚੱਲ ਖਾਂ, ਪਹਿਲਾਂ ਕੋਈ ਕੱਢ ਹੀ ਨਾ ਲਿਆਵੇ ਆਪਣੇ ਤੋਂ।
ਓਏ ਹੱਥ ਬੰਨੇ ਭਰਾਵਾ ਉਤਰਿਆ। ਓਏ ਇਹ ਕਹਾਵਤ ਆ, ਮੂਤ ਚੋਂ ਮੱਛੀਆਂ ਲੱਭਣੀਆਂ। ਕੰਜੂਸ ਤਾਂ ਮੈਂ ਬਹੁਤ ਵੇਖੇ ਆ, ਪਰ ਤੇਰੇ ਨਾਲੋਂ ਵੱਡਾ ਨਹੀਂ ਕੋਈ ਵੇਖਿਆ।
ਅੱਛਾ ਯਾਰ, ਇਹ ਕਹਾਵਤ ਹੈ, ਮੈਂ ਤਾਂ ਆਖਿਆ ਸੀ ਅੱਜ ਮੱਛੀ ਨਹੀਂ ਪੀਵਾਂਗੇ।